ਕੁੰਵਰ ਵਿਜੇ ਪ੍ਰਤਾਪ ਲਗਾਤਾਰ ਚਾਹੇ ਆਪਣੇ ਪਾਰਟੀ ਦੇ ਉਮੀਦਵਾਰ ਲਈ ਪ੍ਰਚਾਰ ਵੀ ਕਰਦੇ ਆ, ਪਰ ਉਹਨਾਂ ਨੇ ਇੱਕ ਇੰਟਰਵਿਊ ਦਾ ਹਵਾਲਾ ਦਿੰਦਿਆਂ ਆਪਣੇ ਇੱਕ ਲੇਖ ਹੀ ਲਿਖ ਦਿੱਤਾ ਫੇਸਬੁੱਕ ਅਫੀਸ਼ੀਅਲ ਪੇਜ ਦੇ ਉੱਤੇ, ਕਹਿੰਦੇ ਮੇਰੀ ਨਿੱਜੀ ਰਾਏ ਦੱਸਦੇ ਹਨ ਮੁੱਖ ਮੰਤਰੀ ਸਾਹਿਬ, ਇਸੇ ਨਿੱਜੀ ਰਾਏ ਦੇ ਕਰਕੇ ਉਹਨਾਂ ਨੂੰ ਕੁਰਸੀ ਮਿਲੀ ਆ।
ਸੰਦੀਪ, ਕਹਿੰਦੇ ਕਿ ਜਦੋਂ ਤੁਸੀਂ ਸੱਤਾ ਤੋਂ ਬਾਹਰ ਹੁੰਦੇ ਨਾ ਤੇ ਤੁਹਾਨੂੰ ਸਾਰੀਆਂ ਪਹਿਲੂ ਚੰਗੇ ਲੱਗਦੇ ਨੇ, ਸਾਰੇ ਕਾਂਡ ਚੰਗੇ ਲੱਗਦੇ ਨੇ, ਕਿਉਂਕਿ ਆਪਾਂ ਸਿਆਸਤ ਕਰਨੀ ਹੁੰਦੀ ਆ। ਜਦੋਂ ਤੁਹਾਡੀ ਸਰਕਾਰ ਬਣ ਜਾਂਦੀ ਹੈ ਤੇ ਫਿਰ ਕਹਿੰਦੇ ਛੱਡੋ, ਕੀ ਲੋੜ ਆ ਨਾ, ਬਦਲ ਜਾਂਦੇ ਨੇ ਹਾਲਾਤ, ਬਦਲ ਜਾਂਦੇ ਨੇ, ਤੁਹਾਡੀ ਸੋਚਣੀ ਬਦਲ ਜਾਂਦੀ, ਤੁਹਾਡੇ ਯਾਰ ਬਦਲ ਜਾਂਦੇ ਨੇ, ਤੁਹਾਡੇ ਰਾਵਾਂ ਬਦਲ ਜਾਂਦੀਆਂ ਨੇ। ਫਿਰ ਕੋਈ ਇਹਦੀ ਨਿੱਜੀ ਰਾਏ ਹੋ ਜਾਂਦੀ ਹੈ, ਕਿ ਇਹਦੀ ਪਬਲਿਕ ਰਾਏ ਹੋ ਜਾਂਦੀ ਹੈ, ਕੋਈ ਲੋਕ ਓਪੀਨੀਅਨ ਹੋ ਜਾਂਦੀ ਹੈ, ਕਿ ਇਹਦੇ ਪਰਸਨਲ ਨਿੱਜੀ ਵਿਚਾਰ ਹੋ ਜਾਂਦੇ। ਹੁਣ ਸਵਾਲ ਹੈ ਕਿ ਦੁੱਖ ਉਹਨੂੰ ਲੱਗ ਰਿਹਾ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾ ਨੂੰ ਕਿ ਮੈਂ ਨੌਕਰੀ ਛੱਡੀ, ਸ਼ਾਇਦ ਉਹ ਪਛਤਾਉਂਦੇ ਵੀ ਹੋਣ ਕਿ ਯਾਰ ਮੈਂ ਉੱਨੀ ਸੌ ਅਠਾਨਵੇਂ ਬੈਚ ਦਾ ਆਈਪੀਐਸ ਆਫੀਸਰ, ਮੈਨੂੰ ਪਤਾ ਹੁੰਦਾ ਕਿ ਸਿਆਸਤ ਇੰਨੀ ਭੈੜੀ ਹੈਗੀ ਆ ਕਿ ਮੇਰੇ ਨਾਮ ਤੇ ਸਿਆਸਤ ਹੋ ਗਈ, ਮੈਨੂੰ ਹੀ ਵੇਚ ਵੱਟ ਲਿਆ aam aadmi party ਵਾਲਾ, ਮੈਨੂੰ ਹੀ ਭਰਮਾ ਲਿਆ, ਮੈਂ ਹੀ ਜਜ਼ਬਾਤੀ ਹੋ ਗਿਆ arvind kejriwal ਦੇ ਕਹਿਣ ਤੇ, ਤੇ ਮੈਨੂੰ ਕੀ ਲੋੜ ਹੈ ਇਸ ਟਾਈਮ ਮੈਂ ਏਡੀਜੀਪੀ, ਉਹਦੇ ਨਾਲ ਦੇ ਏਡੀਜੀਪੀ ਲੱਗੇ ਨੇ ਪੰਜਾਬ ਦੇ ਵਿੱਚ। ਚਲੋ ਇੱਕ ਐਮਐਲਏ ਏਡੀਜੀਪੀ ਤੋਂ ਉੱਪਰ ਹੁੰਦਾ, ਵੱਡਾ ਰੁਤਬਾ ਹੋ ਜਾਂਦਾ। ਹੁਣ ਸਭ ਤੋਂ ਵੱਡਾ ਸਵਾਲ ਹੈ ਕਿ ਹੁਣ ਇਸ ਤੋਂ ਮੰਨਿਆ ਜਾ ਸਕਦਾ ਕਿ ਸਰਕਾਰ ਬੇਅਦਬੀ ਵਾਲੇ ਮਸਲੇ ਦੇ ਵਿੱਚ ਉਹਨੇ ਸੁਣਵਾਈ ਨਹੀਂ ਕਰਨਾ ਚਾਹੁੰਦੇ ਗੇ, ਕਿਉਂਕਿ ਮਸਲਾ ਹੀ ਏਡਾ ਨਾਜ਼ੁਕ ਆ, ਨਾ ਅਕਾਲੀ ਕਰ ਸਕੇ, ਨਾ ਪੰਜ ਸਾਲ ਕਾਂਗਰਸ ਦੀ ਸਰਕਾਰ ਕਰ ਸਕੀ, ਪੰਜੀ ਮਹੀਨੇ ਇਹਨਾਂ ਦੇ ਹੋ ਚੁੱਕੇ ਨੇ। ਹੁਣ ਜਿਹੜੀ ਉਹਨੂੰ ਦੁੱਖ ਜ਼ਿਆਦਾ ਹੈਰਾਨ ਕਰਨ ਵਾਲਾ ਵੀ ਆ, ਉਹ ਕਹਿ ਰਿਹਾ ਕਿ ਮੇਰੇ ਨਾਲ ਲੁੱਟਿਆ ਗਿਆ ਮੈਂ ਤੇ ਕਿ ਸੀਐਮ ਸਾਹਿਬ ਦੀ ਇੱਕ ਸਟੇਟਮੈਂਟ ਛਪੀ ਹੈ ਦੈਨਿਕ ਭਾਸਕਰ ਅਖਬਾਰ ਦੇ, ਵੈਸੇ ਤੇ ਸੀਐਮ ਸਾਹਿਬ ਦੀ ਰੋਜ਼ ਹੀ ਕਿਸੇ ਨਾ ਕਿਸੇ ਅਖਬਾਰ ਦੇ ਵਿੱਚ ਐਡ ਉਹ ਇਸ਼ਤੇ ਉਹ ਇੰਟਰਵਿਊ ਛਪ ਰਹੀ ਆ, ਉਹ ਚੈਨਲਾਂ ਤੇ ਇੰਟਰਵਿਊ ਹੋ ਰਹੀ ਆ, ਉਹਦੇ 'ਚ ਕਿਹਾ ਕਿ ਉਹਨਾਂ ਦੀ ਨਿੱਜੀ ਰਾਏ ਹੋ ਸਕਦੀ ਆ, ਪਰ ਬੇਅਦਬੀ ਕਿਸੇ ਵੀ ਐਮਐਲਏ ਦੀ, ਕਿਸੇ ਵੀ ਪੰਜਾਬੀ ਦੀ ਨਿੱਜੀ ਰਾਏ ਨਹੀਂ, ਇੱਕ ਸਾਂਝਾ ਮਸਲਾ, ਇੱਕ ਨਾਜ਼ੁਕ ਮਸਲਾ ਹੈਗਾ, ਦਿਲ ਦੇ ਨਾਲ ਜੁੜਿਆ ਮਸਲਾ। ਹੁਣ ਇਹ ਮਸਲੇ ਦੇ ਵਿੱਚ ਸਰਕਾਰ ਕਹਿੰਦੀ ਜੋ ਅਸੀਂ ਕਰਨਾ ਕਰ ਦਿੱਤਾ। ਉਹ ਕਹਿੰਦੇ ਕਿ ਮੇਰੇ ਖਿਲਾਫ ਜਿਹੜੇ ਵਕੀਲ ਸੀ ਉਹ ਖੜੇ ਕੀਤੇ ਜਾਣੇ, ਜਿਹੜੇ ਦੋਸ਼ੀਆਂ ਦੇ ਵਕੀਲ ਸੀ ਉਹ ਏਜੀ ਆਫਿਸ ਦੇ ਵਿੱਚ ਸਿਰਫ ਵਕੀਲ ਕੰਮ ਕਰਦੇ ਹੈਗੇ ਨੇ।
ਨਾਲ ਜਿੱਥੇ ਉਹਨਾਂ ਨੇ ਲਿਖਿਆ, ਇੱਕ ਵੀਡੀਓ ਵੀ ਪੁਰਾਣੀ ਸਾਂਝੀ ਕੀਤੀ ਆ ਆਪਣੇ ਪੇਜ ਦੇ ਉੱਤੇ, ਜਿਹਦੇ ਵਿੱਚ ਮੁੱਖ ਮੰਤਰੀ ਉਦੋਂ ਐਮਪੀ ਹੁੰਦੇ ਸੀ ਭਗਵੰਤ ਮਾਨ ਇਹ ਕਹਿ ਰਿਹਾ ਕਿ ਕੁੰਵਰ ਵਿਜੇ ਪ੍ਰਤਾਪ ਇੱਕ ਬੜੇ ਇਮਾਨਦਾਰ ਆਗੂ ਨੇ, ਇਮਾਨ ਇਮਾਨਦਾਰ ਪੁਲਿਸ ਅਫਸਰ ਨੇ, ਤਾਂ ਉਹਨਾਂ ਨੂੰ ਜਾਣ ਬੁੱਝ ਕੇ ਖੱਜਲ ਕੀਤਾ ਜਾ ਰਿਹਾ ਅਕਾਲੀ ਦਲ ਦੇ ਵੱਲੋਂ। ਕਹਿੰਦੇ ਉਹਨਾਂ ਦੀਆਂ ਰਿਪੋਰਟਾਂ ਨੂੰ ਸਮੇਂ ਸਿਰ ਦੇ ਉੱਤੇ ਨਸ਼ਰ ਹੀ ਨਹੀਂ ਕੀਤਾ ਜਾ ਰਿਹਾ।
ਮੈਨੂੰ ਲੱਗਦਾ ਕਿ ਕੁੰਵਰ ਵਿਜੇ ਪ੍ਰਤਾਪ ਨੂੰ ਜੇ ਪਿਛਲੀਆਂ ਸਰਕਾਰਾਂ ਨੇ ਖੱਜਲ ਕੀਤਾ ਤਾਂ ਹੁਣ ਦੀ ਸਰਕਾਰ ਜਲੀਲ ਕਰ ਰਹੀ ਹੈ। ਉਹ ਖੁਦ ਕਹਿ ਰਹੇ ਵੀ ਮੈਨੂੰ ਜਲੀਲ ਕੀਤਾ ਜਾ ਰਿਹਾ, ਮੇਰੇ WhatsApp number ਹਜੇ ਤੱਕ ਬਲੌਕ ਕੀਤੇ ਹੈਗੇ ਨੇ, ਤੁਸੀਂ ਉਹਨਾਂ ਦੇ ਨਾਲ WhatsApp number ਤੇ ਗੱਲ ਕਰੋ ਤਾਂ ਬਲੌਕ ਹੈ, ਗੱਲ ਨਹੀਂ ਹੁੰਦੀ, ਕਿਉਂਕਿ ਸਰਕਾਰ ਨੂੰ ਲੱਗਦਾ ਸੀ ਕਿ ਲੋਕਾਂ ਦੇ ਨਾਲ WhatsApp ਤੇ ਕਾਲ ਕਰਦਾ, ਨੰਬਰ ਹੀ ਬਲੌਕ ਕਰ ਦਿੱਤਾ ਹੈਗਾ। ਤੇ ਜੇ ਪਹਿਲਾਂ ਖੱਜਲ ਖੱਜਲ ਤੇ ਜਲੀਲ, ਜਲੀਲ ਵੀ ਉਹ ਵੀ ਆਪਣੀ ਸਰਕਾਰ ਕਰੇ, ਫਿਰ ਤੇ ਬੰਦੇ ਦਾ ਜੀਣਾ ਕੀ ਹੁੰਦਾ ਨਾ। ਪਰ ਉਹ ਬੰਦਾ ਫਾਈਟਰ ਆ, ਲੋਕੀ ਉਹਨੂੰ ਇਮਾਨਦਾਰ ਕਹਿੰਦੇ ਨੇ ਤੇ ਉਹ ਲੜਦਾ ਰਹੇਗਾ। ਬਾਕੀ ਦੇ ਜਿਹੜੇ ਕਹਿ ਰਹੇ ਨੇ ਕਿ ਇਕਾਨਵੇਂ ਵਿਧਾਇਕ ਨੇ, ਉਹ ਤਾਂ ਬੋਲਦੇ ਨਹੀਂ ਹੈਗੇ। ਇਹ ਕਹਿੰਦੇ ਕਿ ਗੈਰ ਪੰਜਾਬੀ ਹੋ ਕੇ, ਇੱਕ ਗੈਰ ਸਿੱਖ ਹੋ ਕੇ ਬੇਅਦਬੀ ਵਾਲਾ ਮਸਲਾ, ਨਸ਼ਿਆਂ ਨਸ਼ਿਆਂ ਵਾਲਾ ਮਸਲਾ ਉਠਾ ਰਹੇ ਨੇ, ਇਸ ਮਸਲੇ ਵਿੱਚ, ਬੇਅਦਬੀ ਕਾਂਡ ਦੇ ਮਸਲੇ 'ਚ ਔਰ ਨਸ਼ਿਆਂ ਦੇ ਮਸਲੇ ਦੇ ਵਿੱਚ ਪੰਜਾਬ ਸਰਕਾਰ ਕੋਲ ਕੋਈ ਜਵਾਬ ਨਹੀਂ, ਕਿਉਂਕਿ ਉਹਨਾਂ ਨੇ ਤੇ ਰਾਘਵ ਚੱਢਾ ਦਾ ਵੀ ਨਾਮ ਲੈਤਾ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਐਸਪੀ ਤੇ ਡੀਐਸਪੀ ਨਸ਼ੇ ਵਿਕਾਉਂਦੇ ਨੇ, ਉਹ ਰਾਘਵ ਚੱਢੇ ਦੇ ਚੇਲੇ ਨੇ। ਰਾਘਵ ਚੱਢੇ ਤੇ ਪਰਚਾ ਦਰਜ ਕਰਨਾ ਚਾਹੀਦਾ ਸੀ ਸਰਕਾਰ ਨੂੰ। ਹੁਣ ਤੇ ਇੱਕ ਸਾਲ ਦਾ ਸੀਐਮ ਸਾਹਿਬ ਨੇ ਮੰਗਿਆ ਸੀ, ਮੈਨੂੰ ਇੱਕ ਸਾਲ ਦਾ ਸਮਾਂ ਦਿਓ, ਰਾਘਵ ਚੱਢੇ ਨੂੰ ਫੜ ਲਓ। ਪਤਾ ਨਹੀਂ ਉਹਨੇ ਕਿੰਨੇ ਨੇ ਜਿਹੜੇ ਨਸ਼ੇ ਦੇ ਤਸਕਰ ਲਵਾਏ ਹੋਣਗੇ, ਹਲੇ ਤੇ ਦੋ ਹੀ ਪਤਾ ਲੱਗਣਾ, ਹੋ ਸਕਦਾ ਦੋ ਸੌ ਹੋਵੇ, ਪਰ ਉਸ ਮਸਲੇ ਦੇ ਵਿੱਚ ਵੀ ਸੀਐਮ ਸਾਹਿਬ ਜਵਾਬ ਨਹੀਂ ਦੇਣਗੇ। ਮੈਨੂੰ ਲੱਗਦਾ ਜਿਹੜੇ ਚੈਨਲ ਇੰਟਰਵਿਊ ਕਰ ਰਹੇ ਨੇ, ਜਿਹੜੇ ਅਖਬਾਰਾਂ ਦੇ ਪੱਤਰਕਾਰ ਇੰਟਰਵਿਊ, ਸ਼ਾਇਦ ਉਹ ਸਵਾਲ ਵੀ ਨਹੀਂ ਪੁੱਛਦੇ ਹੋਣੇ। ਹੋ ਸਕਦਾ ਕਿ ਸਵਾਲ ਪਹਿਲਾਂ ਹੀ ਡਿਸਾਈਡ, ਅੱਜ ਕੱਲ੍ਹ ਇੰਟਰਵਿਊਆਂ ਵੀ ਡਿਸਾਈਡ ਹੁੰਦੀਆਂ ਨੇ, ਹੋ ਸਕਦਾ ਸ਼ਾਇਦ ਇਸੇ ਕਰਕੇ ਉਹਦੇ 'ਚ ਸਵਾਲ ਨਹੀਂ ਆ ਰਿਹਾ ਹੈਗਾ। ਹੁਣ ਸਭ ਤੋਂ ਵੱਡਾ ਇਹ ਸਵਾਲ ਇਹ ਆ ਗਿਆ ਕਿ ਕੁੰਵਰ ਵਿਜੇ ਪ੍ਰਤਾਪ ਨੇ ਜਿਹੜੇ ਸਵਾਲ ਖੜੇ ਕੀਤੇ ਨੇ ਉਹ ਜਾਇਜ਼ ਆ। ਬੇਅਦਬੀ ਦਾ ਕੁੰਵਰ ਵਿਜੇ ਪ੍ਰਤਾਪ ਦਾ ਨਿੱਜੀ ਮਸਲਾ ਨਹੀਂ ਆ, ਉਹਦੀ ਨਿੱਜੀ ਰਾਏ ਨਹੀਂ ਆ। ਇਸ ਸਰਕਾਰ ਨੇ ਸਿਆਸਤ ਬਹੁਤ ਕੀਤੀ ਆ, ਇਸ ਪਾਰਟੀ ਨੇ ਸਿਆਸਤ ਬਹੁਤ ਕੀਤੀ ਹੈਗੀ ਆ, ਕਿਉਂਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹ ਜਦੋਂ ਬੇਅਦਬੀ ਹੋਈ ਆ, ਜਿਹੜੇ ਵੀ ਲੋਕਾਂ ਨੇ ਵੰਗਾਰ ਕੇ, ਰੌਲਾ ਪਾ ਕੇ, ਚੈਲੰਜ ਕਰਕੇ ਗੁਰੂ ਸਾਹਿਬ ਚੋਰੀ ਕੀਤਾ, ਅੰਗ ਪਾੜੇ ਗਏ, ਅੰਗ ਖਿਲਾਰੇ ਗਏ। ਅਕਾਲੀ ਦਲ ਦੀ ਮਾੜੀ ਕਿਸਮਤ ਸੀ ਕਿ ਉਦੋਂ ਇਹਨਾਂ ਨੂੰ ਡੇਰੇ ਵਾਲਿਆਂ ਦੀਆਂ ਵੋਟਾਂ ਚੰਗੀਆਂ ਲੱਗਦੀਆਂ ਸੀ। ਸਮੇਂ ਸਿਰ ਇਹਨਾਂ ਨੇ ਕਾਰਵਾਈ ਨਹੀਂ ਕੀਤੀ, ਮੌਕੇ ਦੇ ਅਫਸਰਾਂ ਦਾ ਫੇਲੀਅਰ ਸੀ, ਡੀਜੀਪੀ ਨੇ ਕੋਈ ਕਾਰਵਾਈ ਨਹੀਂ ਕੀਤੀ ਤੇ ਅਕਾਲੀ ਦਲ ਅੱਜ ਭੁਗਤ ਰਿਹਾ। ਉਦੋਂ ਅਕਤੂਬਰ ਜਿਹੜੀ ਚੌਦਾਂ ਪੰਦਰਾਂ ਅਕਤੂਬਰ ਦੀ ਦਰਮਿਆਨੀ ਰਾਤ ਵੇਲੇ ਪੁਲਿਸ ਨੇ ਸਹੀ ਐਕਸ਼ਨ ਕੀਤਾ ਹੁੰਦਾ ਨਾ ਤੇ ਇਹ ਦਿਨ ਨਹੀਂ ਦੇਖਣੇ ਪੈਂਦੇ, ਚੋਰ ਫੜੇ ਜਾਣੇ ਸੀ, ਕਾਤਲ ਫੜੇ ਜਾਣੇ ਸੀ ਗੁਰੂ ਸਾਹਿਬ ਦੇ। ਪਰ ਦੇਖੋ ਦੋ ਹਜ਼ਾਰ ਪੰਦਰਾਂ ਤੱਕ ਚੌਵੀ ਚੜ੍ਹ ਗਈ, ਅੱਧੀ ਚੌਵੀ ਹੋ ਗਈ, ਅਪ੍ਰੈਲ ਮਹੀਨਾ ਵੀ ਨਿਕਲ ਚੁੱਕਾ, ਨੌ ਸਾਲ ਹੋ ਚੁੱਕੇ, ਕੋਈ ਕਾਰਵਾਈ ਨਹੀਂ।
ਨੌ ਸਾਲ ਹੋ ਗਏ।
ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਸਹੁੰ ਫੜ ਕੇ ਨਸ਼ਿਆਂ ਦੀ ਗੱਲ ਕੀਤੀ ਸੀ, ਬੇਅਦਬੀ ਦੀ ਕੀਤੀ, ਕਮਿਸ਼ਨ ਬਣ ਗਏ, ਪੰਜ ਸੱਤ ਤੇ ਐਸਆਈਟੀ ਬਣ ਗਈਆਂ, ਕੋਈ ਖੱਟਰੇ ਵਾਲੀ ਐਸਆਈਟੀ ਬਣ ਗਈ, ਕੋਈ ਪਰਮਾਰ ਵਾਲੀ ਬਣ ਗਈ, ਕੋਈ ਪ੍ਰਬੋਧ ਕੁਮਾਰ ਵਾਲੀ ਬਣ ਗਈ, ਕੋਈ ਕੁੰਵਰ ਵਿਜੇ ਪ੍ਰਤਾਪ ਵਾਲੀ ਬਣ ਗਈ, ਕੋਈ ਨੌ ਨਿਹਾਲ ਸਿੰਘ ਵਾਲੀ ਬਣ ਗਈ। ਕਾਰਵਾਈ ਕੋਈ ਨਹੀਂ ਹੋਈ, ਕਿਉਂਕਿ ਹਰ ਇੱਕ ਨੂੰ ਡੇਰੇ ਵਾਲੀਆਂ ਵੋਟਾਂ। ਹੁਣ ਤੇ ਪੰਜਾਬ ਦੇ ਵਿੱਚ ਹੋਰ ਡੇਰੇ ਖੁਲਾਏ ਜਾ ਰਹੇ ਨੇ, ਕਈ ਤਾਂ ਮੰਤਰੀ ਆਪਣੇ ਹਲਕਿਆਂ ਦੇ ਵਿੱਚ ਖਿਲਾ ਰਹੇ ਨੇ। ਹੁਣ ਕੁੰਵਰ ਵਿਜੇ ਪ੍ਰਤਾਪ ਇਕੱਲਾ ਬੋਲ ਰਿਹਾ ਹੁਣ ਹੁਣ ਉਹ ਇਹੋ ਜਿਹੇ ਬੰਦੇ ਵੀ ਤੇ ਚਾਹੀਦੇ ਨੇ, ਪਾਰਟੀ 'ਚ ਵੀ ਚਾਹੀਦੇ, ਪਾਰਟੀ ਤੋਂ ਬਾਹਰ ਵੀ ਚਾਹੀਦੇ, ਸਰਕਾਰ 'ਚ ਵੀ ਚਾਹੀਦੇ, ਸਰਕਾਰ ਤੋਂ ਬਾਹਰ ਵੀ ਚਾਹੀਦੇ ਨੇ, ਜਿਹੜੇ ਘੱਟੋ ਘੱਟ ਪੰਜਾਬ ਦੀ ਤੇ ਗੱਲ ਕਰਨ, ਪੰਜਾਬੀਅਤ ਦੀ ਤੇ ਪੰਜਾਬੀ ਦੀ ਗੱਲ ਕਰਨ। ਹੁਣ ਇਸ ਮਸਲੇ 'ਚ ਸਰਕਾਰ ਕੋਈ ਜਵਾਬ ਨਹੀਂ, ਉਹਦੇ ਖਿਲਾਫ ਹੀ ਹੁਣ ਵਕੀਲ ਖੜੇ ਕੀਤੇ ਜਾ ਰਹੇ ਨੇ। ਫਰੀਦਕੋਟ 'ਚੋਂ ਕੇਸ ਨਿਕਲ ਕੇ ਚੰਡੀਗੜ੍ਹ ਆ ਗਿਆ, ਸਰਕਾਰ ਫੇਲ ਹੋ ਗਈ। ਜਿਹੜੇ ਦੋਸ਼ੀਆਂ ਦੇ ਖਿਲਾਫ ਕੇਸ ਲੜਦੇ ਨੇ ਉਹ ਤੋਂ ਹੀ ਸਰਕਾਰ ਨੇ ਸਰਕਾਰੀ ਵਕੀਲ ਬਣਾ ਦਿੱਤਾ ਹੈਗਾ। ਉਹ ਕਹਿੰਦਾ ਮੈਨੂੰ ਟਾਈਮ ਨਹੀਂ ਦਿੱਤਾ ਜਾ ਰਿਹਾ, ਮੈਨੂੰ ਸਰਕਾਰੀ ਸਰਕਾਰ ਟਾਈਮ ਨਹੀਂ ਦੇ ਰਹੀ। ਜਿਹੜਾ ਉਹਨਾਂ ਨੇ ਆਪਣੀਆਂ ਭਾਵਨਾਵਾਂ ਜਗ ਜ਼ਾਹਿਰ ਕੀਤੀਆਂ ਨੇ ਉਹ ਸੱਚੀਆਂ ਨੇ। ਹੁਣ ਸਰਕਾਰ ਇਸ ਮਸਲੇ ਤੇ ਕਿਉਂ ਨਹੀਂ ਕਾਰਵਾਈ ਕਰਦੀ, ਇਹ ਤੇ ਸਰਕਾਰ ਹੀ ਦੱਸ ਸਕਦੀ, ਲੇਕਿਨ ਜਿਹੜੀਆਂ ਉਹਨਾਂ ਦੀਆਂ ਸਟੇਟਮੈਂਟਾਂ, ਜਿਹੜੀਆਂ ਭਾਵਨਾਵਾਂ ਨੇ, ਉਹਦੇ ਨਾਲ ਸਰਕਾਰ ਬੁਰੀ ਤਰ੍ਹਾਂ ਫਸ ਚੁੱਕੀ ਆ, ਕਿਉਂਕਿ ਇਸ ਸਰਕਾਰ ਨੇ ਪੰਥਕ ਹਿੱਤਾਂ ਨੂੰ ਪੰਥਕ ਹਿੱਤਾਂ ਦੇ ਨਾਲ ਖਿਲਵਾੜ ਕੀਤਾ ਹੈਗਾ, ਵੋਟਾਂ ਲਈਆਂ ਨੇ, ਵੋਟਾਂ ਇਕੱਠੀਆਂ ਕੀਤੀਆਂ ਹੈਗੀਆਂ ਨੇ, ਜਜ਼ਬਾਤਾਂ ਦੇ ਨਾਲ ਖੇਡੇ ਨੇ। ਜਿੰਨੇ ਵੀ ਪੰਥਕ ਪੰਥ ਨੂੰ ਪਿਆਰ ਕਰਨ ਵਾਲੇ ਜਾਂ ਨਾਨਕ ਲੇਵਾ ਸੰਗਤ ਜਿਹੜੀ ਆ, ਜਿੰਨੇ ਵੀ ਪਿਆਰ ਕਰਨੇ, ਉਹਨਾਂ ਨੇ aam aadmi party ਨੂੰ ਵੋਟਾਂ ਪਾਈਆਂ ਨੇ, ਧਰਮ ਤੋਂ ਉੱਠ ਕੇ ਵੋਟਾਂ ਪਾਈਆਂ ਨੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਹਰ ਇੱਕ ਨੂੰ ਪਿਆਰਾ, ਦਿਲੋਂ ਪਿਆਰਾ ਹੈਗਾ। ਤੇ ਉਹ ਸਵਾਲ ਇਸ ਕਰਕੇ ਉਹ ਸਵਾਲ ਉਠਾਉਂਦੇ ਰਹਿਣਗੇ। ਸਰਕਾਰ ਜੋ ਹੁਣ ਉਹ ਕੁੰਵਰ ਵਿਜੇ ਪ੍ਰਤਾਪ ਦੇ ਛੱਡੋ, ਅਕਾਲੀ ਵਾਲੇ ਸਵਾਲ ਪੁੱਛਦੇ ਕਿ ਨਹੀਂ ਪੁੱਛਦੇ, ਕਾਂਗਰਸ ਪੁੱਛਦੀ ਕਿ ਨਹੀਂ ਪੁੱਛਦੀ, ਪਰ ਸਰਕਾਰ ਤੇ ਆਪਣੇ ਵਿਧਾਇਕ ਦੇ ਹੀ ਸਵਾਲਾਂ ਦਾ ਜਵਾਬ ਦੇਣ ਤੋਂ ਭੱਜ ਰਹੀ ਆ।